ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਬਾਜੀ ਦੇ ਸ਼ੌਂਕੀ ਭਰਾਵਾਂ ਨੂੰ। ਬਾਈ ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਜੀ teddy kbooter ਆ ਬਾਈ ਦੇ, ਸ਼ੌਂਕ ਕਰੋ ਇਹਨਾਂ ਦਾ। ਬਾਈ ਇਹ ਚਾਰ ਕਬੂਤਰ ਆ ਖੁੱਡੇ ਦੇ ਵਿੱਚ ਤੇ ਬਾਕੀ ਬਾਹਰ ਆ। ਇਹਨਾਂ ਤੁਹਾਨੂੰ ਆਪਾਂ ਚੌਂ ਦਾ ਸ਼ੌਂਕ ਕਰਾਉਣੇ, ਖੰਭਾਂ ਕੰਨੀਆਂ ਦਾ ਸ਼ੌਂਕ ਕਰਾਉਣੇ, ਅੱਖਾਂ ਦਾ ਸ਼ੌਂਕ ਕਰਾਉਣੇ ਇਹਨਾਂ ਦੇ। ਤੇ ਆਹ ਕਬੂਤਰ ਇੱਕ ਬਾਈ ਕਿੱਡੇ ਘੈਂਟ ਆ, teddy kbooter ਆ। ਕਪੋਲ ਸਾਰੇ ਕਬੂਤਰ ਕਿ ਇਹਨਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਣੇ ਆ। ਰੰਗ ਵੇਖੋ ਇਹਨਾਂ ਦੇ ਬਾਈ, ਪੂਰੇ ਘੈਂਟ ਆ ਕਬੂਤਰ। ਬਾਕੀ ਤੁਹਾਨੂੰ ਹੁਣ ਇਹਨਾਂ ਦੇ ਆਪਾਂ ਖੰਭਾਂ ਦਾ ਸ਼ੌਂਕ ਕਰਾਉਣੇ ਆ, ਅੱਖਾਂ ਦਾ ਸ਼ੌਂਕ ਕਰਾਉਣੇ ਆ। ਵੀਡੀਓ ਪੂਰੀ ਵੇਖਿਓ, ਵੀਡੀਓ ਲਾਈਕ ਕਰ ਦਿਓ ਭਰਾ ਮੇਰੇ। ਆਹ ਬਾਈ ਮਾਦੀ ਚਿੱਟੀ ਅੱਖ ਦੀ, ਅੱਖ ਚੈੱਕ ਕਰੋ ਇਹਦੀ, ਚਿੱਟੀਆਂ ਅੱਖਾਂ ਦੀ ਮਾਦੀ ਬਾਈ। ਦੇਖੋ ਪੂਰੀ ਚਿੱਟੀ ਅੱਖ ਆ। ਖੰਭਾਂ ਦਾ ਸ਼ੌਂਕ ਕਰੋ। ਆਹ ਇੱਕ ਬਾਈ ਖੰਭਾਂ ਦੇ ਖੰਭ ਚੜੇ ਆ, ਦੋ ਕੰਨੀਆਂ ਕਾਲੀਆਂ ਵਿੱਚੋਂ ਤੇ ਇੱਕ ਵਿੱਚੋਂ ਕਾਲੀ ਆ, ਦੋ ਸਾਈਡਾਂ ਤੋਂ ਕਾਲੀਆਂ ਹਨ। ਦੂਜੀ ਸਾਈਡ ਵੇਖੋ ਇੱਧਰੋਂ ਬਾਈ ਦੋ ਕੰਨੀਆਂ ਕਾਲੀਆਂ ਇਹਦੀਆਂ, ਬਾਕੀ ਸਾਰੇ ਚਿੱਟੇ ਖੰਭ। ਖੰਭਾਂ ਦੇ ਖੰਭ ਚੜੇ ਪੂਰੇ ਘੈਂਟ ਕਬੂਤਰ। ਖੰਭਾਂ ਦਾ ਪਤਾ ਲੱਗ ਜਾਂਦਾ ਚੰਗੇ ਕਬੂਤਰ। ਪੈਰ ਚੈੱਕ ਕਰੋ ਇਹਦੇ, ਪੂਰੇ ਇੱਕ ਘੈਂਟ ਆ। ਪੈਰਾਂ ਦਾ ਕਰੋ ਸ਼ੌਂਕ ਇਹਦੇ। ਅੱਗੇ ਆ ਗਈ ਬਾਈ ਆ ਮਾਦੀ, ਚਿੱਟੀ ਅੱਖ ਵੇਖੋ ਇਹਦੀ ਵੀ, ਪੂਰੀ ਅੱਖ ਚਿੱਟੀ ਆ। ਇਹ ਖੰਭਾਂ ਦਾ ਸ਼ੌਂਕ ਕਰੋ ਇਹਦੇ। ਇਹਦੇ ਇੱਕ ਬੰਨੇ ਪੂਰੇ ਖੰਭ ਚਿੱਟੇ ਆ, ਇਹ ਨਵੀਂ ਕੰਨੀ ਹੁੰਦੀ ਇੱਕ, ਬਾਕੀ ਖੰਭ ਪੂਰੇ ਚਿੱਟੇ ਆ। ਖੰਭਾਂ ਦੇ ਖੰਭ ਚੜੇ ਆ। ਦੂਜੀ ਸਾਈਡ ਤੋਂ ਵੀ ਖੰਭ ਵੇਖੋ, ਇਧਰੋਂ ਇੱਕ ਕੰਨੀ ਵਿੱਚੋਂ ਕਾਲੀ ਆ, ਬਾਕੀ ਨਵੀਂ ਇੱਕ ਹੁੰਦੀ ਆ, ਬਾਕੀ ਸਾਰੇ ਫੁੱਲ ਸਾਰੇ ਖੰਭਾਂ ਦੇ ਖੰਭ ਚੜੇ, ਪੂਰੇ ਘੈਂਟ ਕਬੂਤਰ। ਪੈਰਾਂ 'ਚ ਸ਼ੌਂਕ ਕਰੋ ਬਾਈ, ਵਾਹੋ ਵਾਸ਼ਲ ਪਾਈ ਆ ਨੰਬਰ ਵਾਲੀ, ਪੂਰੇ ਘੈਂਟ ਆ। ਮਾਦੀ ਇਹ ਬਾਈ ਇੱਕ ਵੇਖੋ ਇਹਦੀ ਛਵੀ ਇੱਕ, ਉੱਪਰ ਦਾਗ ਥੋੜ੍ਹੇ ਜਿਹੇ। ਬਾਕੀ ਆ ਗਿਆ ਅੱਗੇ ਬਾਈ ਨਰ, ਚਿੱਟੀ ਅੱਖ ਦਾ ਨਰ ਆ ਬਾਈ। ਵੇਖੋ ਇਹਦੇ ਖੰਭਾਂ ਦਾ ਸ਼ੌਂਕ ਕਰੋ। ਇਹਦੇ ਵੇਖੋ ਖੰਭ ਇੱਕ ਕੰਨੀ ਕਾਲੀ ਆ ਵਿੱਚੋਂ, ਦੂਜੀ ਸਾਈਡ ਵੇਖੋ ਸ਼ੌਂਕ ਕਰੋ। ਇਹਦੇ ਦੂਜੇ ਬੰਨਿਓ ਸਾਰੇ ਖੰਭ ਚਿੱਟੇ, ਵੇਖੋ ਸਾਰੇ ਖੰਭ ਚਿੱਟੇ ਆ।
ਇਹਦੇ ਪੈਰਾਂ ਦਾ ਕਰੋ ਸ਼ੌਂਕ। ਇੱਕ ਵੇਖੋ ਬਸ ਛਾਪੇ ਉੱਤੋਂ ਮਾੜੇ ਮਾੜੇ ਦਾਗ ਜੇ ਆ ਬਾਈ, ਚਿੱਟੀਆਂ ਅੱਖਾਂ ਦਾ। ਅੱਗੇ ਆ ਕੇ ਬਾਈ ਚਿੱਟੀ ਅੱਖ ਇਹਦੀ ਵੀ ਵੇਖੋ। ਇਹਦੇ ਖੰਭਾਂ ਦਾ ਸ਼ੌਂਕ ਕਰੋ। ਇਹਦੇ ਛਪਿਆ ਉੱਪਰੋਂ ਤੇ ਖੰਭੇ ਦੋ ਖੰਭ ਖੰਭ ਇਹਦੇ ਕਾਲੇ ਇੱਕ ਸਾਈਡ ਤੋਂ ਤੇ ਦੂਜੀ ਸਾਈਡ ਤੋਂ ਵੇਖੋ, ਦੂਜੀ ਸਾਈਡ ਦੇ ਵਿੱਚ ਬਹੁਤ ਕਾਫੀ ਖੰਭ ਕਾਲੇ ਆ, ਬਹੁਤ ਛਪਿਆ ਵੇਖੋ, ਪੂਰਾ ਘੈਂਟ ਆ ਕਬੂਤਰ ਇਹ, ਚਿੱਟੀਆਂ ਅੱਖਾਂ ਦਾ। ਇਹਦੇ ਵੀ ਵੇਖੋ ਪੈਰਾਂ ਦਾ ਸ਼ੌਂਕ ਕਰੋ। ਆਹ ਵੇਖੋ ਆਹ ਕਬੂਤਰ ਆ ਗਿਆ ਇੱਕ ਹੋਰ। ਇਹ ਵੇਖੋ ਇਹਦੇ ਖੰਭ ਵੇਖੋ ਚਿੱਟੇ ਆ ਪੂਰੇ। ਅੱਗੇ ਆ ਗਈ ਬਾਈ ਆ ਮਾਦੀ ਜਿਹੜੀ ਪਹਿਲਾਂ ਸ਼ੌਂਕ ਕਰਾਇਆ, ਚਿੱਟੀ ਅੱਖ ਦੀ ਆ, ਵੇਖੋ ਪੂਰੀ ਘੈਂਟ ਹੈ ਵੀ, ਛਪੀ ਛੀਣੀ ਛਪੀ ਕਬੂਤਰੀ ਛਾਂ, ਚਿੱਟੀ ਅੱਖ। ਇਹਦੇ ਖੰਭਾਂ ਦਾ ਸ਼ੌਂਕ ਕਰੋ। ਇਹਦੀਆਂ ਜਿਹੜੀਆਂ ਕੰਨੀਆਂ ਕਾਲੀਆਂ ਦੋ ਸਾਈਡਾਂ ਤੋਂ, ਵੇਖੋ ਖੰਭਾਂ ਦੇ ਖੰਭ ਪੂਰੇ ਚੜੇ, ਵਧੀਆ ਕਬੂਤਰ ਸਾਰੇ। ਦੂਜੀ ਸਾਈਡ ਵੇਖੋ, ਇੱਧਰੋਂ ਵੀ ਖੰਭਾਂ ਦੇ ਖੰਭ ਚੜੇ ਆ, ਕਾਲੀਆਂ ਕੰਨੀਆਂ ਦੋ। ਬਾਈ ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ ਭਰਾ ਮੇਰੇ। ਉੱਪਰ ਵੇਖੋ ਦਾਗ ਜੇ ਇਹਦੇ ਸਾਰੇ, ਪੈਰਾਂ ਦਾ ਕਰੋ ਇਹਦਾ ਸ਼ੌਂਕ। ਕੁਛ ਵਧੀਆ ਕਬੂਤਰ ਸਾਰੇ ਬਾਈ ਦੇ। ਪੈਰ ਵੇਖੋ।